ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅੰਮ੍ਰਿਤਸਰ ਕਬੱਡੀ ਫੈਡਰੇਸ਼ਨ ਵੱਲੋਂ US America ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਫਰੈਂਸਨੋ ਕਬੱਡੀ ਕੱਪ। ਇਹ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ ਜੀ, ਇਹ ਜਿਹੜਾ ਕਬੱਡੀ ਕੱਪ ਆ, 11 ਅਕਤੂਬਰ ਵਾਲੇ ਦਿਨ US America ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ। ਇੱਥੇ ਆਲ ਓਪਨ ਦੀਆਂ ਅੱਠ ਟੀਮਾਂ ਪਹੁੰਚ ਰਹੀਆਂ ਹਨ ਤੇ ਇਹਦੇ ਵਿੱਚ ਨਾਮੀ ਪਲੇਅਰ ਵੀ ਜਿਹੜੇ ਤੁਹਾਨੂੰ ਖੇਡਦੇ ਦਿਖਾਈ ਦੇਣਗੇ। ਇਹ ਜਿਹੜਾ ਕਬੱਡੀ ਕੱਪ ਆ, US America ਦੇ ਵਿੱਚ ਇਹ ਹੋਵੇਗਾ ਜੀ। ਧੰਨਵਾਦ। ਫਰੈਂਸਨੋ ਕਬੱਡੀ ਕੱਪ 11 ਅਕਤੂਬਰ ਵਾਲੇ ਦਿਨ US America ਦੇ ਵਿੱਚ ਅੰਮ੍ਰਿਤਸਰ ਕਬੱਡੀ ਫੈਡਰੇਸ਼ਨ ਵੱਲੋਂ ਬਹੁਤ ਜਿਹੜਾ ਕਿ ਨਾਮੀ ਪਲੇਅਰ ਇੱਥੇ ਸੱਦੇ ਗਏ ਆ। ਬਹੁਤ ਵੱਡਾ ਇਹ ਕਬੱਡੀ ਕੱਪ ਮਨਾਇਆ ਜਾ ਰਿਹਾ ਜੀ। ਬਹੁਤ ਵੱਡਾ ਇਹ ਕਬੱਡੀ ਕੱਪ ਹੋਵੇਗਾ। ਇਹਦੇ ਵਿੱਚ ਆਲ ਓਪਨ ਦੀਆਂ ਅੱਠ ਟੀਮਾਂ ਖੇਡਣਗੀਆਂ ਤੇ ਚਾਰ ਜਿਹੜੇ ਮੈਚ ਕਰਵਾਏ ਜਾਣੇ ਆ। ਫਾਈਨਲ ਦੇ ਵਿੱਚ ਡਾਲਰਾਂ ਦੇ ਇਨਾਮ ਰੱਖੇ ਗਏ ਆ ਜੀ। ਇਹ ਜਿਹੜਾ ਕਬੱਡੀ ਕੱਪ ਆ, 11 ਅਕਤੂਬਰ ਵਾਲੇ ਦਿਨ ਹੋਵੇਗਾ ਜੀ। ਧੰਨਵਾਦ।